ਸਾਰੀ ਪੰਕਤੀ ਦੇ ਵਿੱਚ ਹਰ ਇੱਕ ਬ੍ਰਾਹਮਣ ਦੇ ਨਾਲ ਬੈਠਾ ਦਿਸੇ ਫਿਰ, ਹਰ ਇੱਕ ਦੇ ਨਾਲ ਰਵਿਦਾਸ ਬੈਠਾ ਹੈ। ਜਿੰਨੀ ਜਮਾਤ ਬਾਹਮਣਾਂ ਦੀ ਇਕੱਠੀ ਹੋਈ ਸੀ, ਓਨੀ ਗਾਹਾਂ ਨਾਲ ਚਮਾਰਾਂ ਦੇ ਮੁੰਡੇ ਦੀ ਹੋ ਗਈ। ਹਰ ਇੱਕ ਨਾਲ। ਹੁਣ ਉਹਨੂੰ ਛੱਡ ਕੇ, ਛੂਤ ਨੂੰ ਜਾਣ ਕੇ, ਚਮਾਰ ਨੂੰ ਛੱਡ ਕੇ ਚਲੇ ਕਿੱਥੇ ਜਾਣ? ਉੱਥੇ ਗੁਰੂ ਕਿਆਂ ਨੇ ਕਿਹਾ, ਰਵਿਦਾਸ ਚਿਤਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਇਆ ਸਾਧ ਸੰਗ ਹਰ ਦਰਸ਼ਨ ਪਾਇਆ। ਹਰੀ ਨੇ ਆ ਕੇ ਸਾਰਾ ਕਾਰਜ ਕੀਤਾ, ਨਾਲੇ ਉਹਨਾਂ ਦੇ ਇੱਕ ਇੱਕ ਦੇ ਨਾਲ ਰਵਿਦਾਸ ਬੈਠਾ ਛਕਦਾ ਬਣਾਇਆ ਵੀ ਇਹ ਭੋਜਨ ਪਾਕ ਹੀ ਇਹਦੇ ਨਾਲ ਹੋਇਆ, ਚਮਾਰ ਤੁਸੀਂ ਹੋ ਜਿਹੜੇ ਸ਼ੱਕ ਕਰਦੇ ਹੋ, ਇਹ ਚਮਾਰ ਹੈ? ਪਾਲਣਾ ਚਮੜਾ ਹੀ ਹੈ। ਕੁੜੀਆਂ ਮੁੰਡੇ ਪਾਲਣੇ ਨੇ, ਬੱਚੇ ਪਾਲਣੇ ਨੇ, ਸਰੀਰ ਪਾਲਣਾ ਹੈ, ਕੀ ਇਹ ਚਮੜਾ ਹੀ ਹੈ? ਜੇ ਦੁਰਾਚਾਰੀ ਕਰਮ ਕਰਨੇ, ਧਰਮ ਦਾ ਅਸੂਲ ਛੱਡ ਕੇ ਔਲਾਦ ਵਾਲਾ ਅੰਗ ਪਰਾਏ ਪੁਰਸ਼ ਨਾਲ ਔਰਤ ਨੇ ਵਰਤਣਾ, ਪਰਾਏ ਲੜਕੀ ਨਾਲ ਮਰਦ ਨੇ ਜੰਮਣਾ, ਉਹ ਚਮਾਰ ਨਹੀਂ, ਕੀ ਹੈ, ਚੰਮ ਦਾ ਤਾਂ ਕੰਮ ਕਰਦਾ ਹੈ। ਚੰਮ ਤਾਂ ਉਹ ਹੈ ਜਿਹੜਾ ਪਰਗ੍ਰਹਿ ਕਰਦਾ ਹੈ। ਚੰਮ ਦਾ ਰਸੀਆ ਹੈ, ਚੰਮ ਦਾ ਰਸ ਲੈਂਦਾ ਹੈ। ਇਹ ਪ੍ਰਮਾਤਮਾ ਦੇ ਰਸੀਏ ਨੇ, ਰੱਬ ਦੇ ਪਿਆਰੇ ਨੇ, ਇਹ ਨਹੀਂ, ਇਹਨਾਂ ਕੋਲ ਤਾਂ ਚਮਾਰਾਂ ਦਾ ਵੀ ਕੰਮ ਸੁੱਧ ਹੋਣਾ ਆ ਕੇ।